ਵੇ ਕਿਵੇਂ ਆ ਸੁੱਖਿਆ?
ਠੀਕ ਆ ਬਾਈ।
ਮੈਂ ਬਿੰਗਾ ਜਾ ਖੜਿਆ, ਕੀ ਗੱਲ?
ਉਹ ਢੂਲੇ ਪੈਣ ਵਾਲਾ ਸਮਾਨ ਜਿਹਾ ਲੈਣ ਗਿਆ ਸੀ ਭਾਈ।
ਅੱਛਾ।
ਆ ਡਿੱਗ ਪਿਆ, ਤਿਲਕ ਗਿਆ ਉੱਥੇ।
ਤੂੰ ਡਿੱਗ ਪਿਆ ਕਿ ਸਮਾਨ ਡਿੱਗ ਪਿਆ?
ਸਮਾਨ ਤਾਂ ਨਾਲ ਹੀ ਹੈ।
ਨਾਲ ਹੀ?
ਹਾਂ।
ਕਿੱਥੇ ਆ?
ਉਹ ਘਰੇ ਰੱਖਿਆ ਪਿਆ ਗਾ।
ਅੱਛਾ, ਘਰੇ।
ਹੋਰ ਦੱਸ। ਵਿੱਚ ਰੋਕ ਯਾਰ। ਉਹ ਯਾਰ ਸਮਾਨ ਤਾਂ ਵੀ ਬਚਤ ਰਹਿ ਗਈ ਮਾੜੀ ਮੋਟੀ।
ਹਾਂ।
ਮੇਰੇ ਕੋਲ ਤਾਂ ਕੱਦੂ ਕੁੱਦੂ ਬਾਹਲਾ ਕੁਛ ਸੀ।
ਅੱਛਾ।
ਕੱਦੂ ਮੈਂ ਬਸ ਫਿੱਸੇ ਨਹੀਂ ਉਹ। ਆ ਜਾ, ਤੂੰ ਕਿਵੇਂ ਆਈ ਸੀ?
ਬੇ ਮੈਂ ਤਾਂ ਮੱਕ ਲੈਣ ਆਈ ਸੀ, ਹੈਗਾ ਗਾ?
ਮੱਕ ਅਸੀਂ ਜੀਰੀ ਲਾਉਣੀ ਆ, ਚੱਲ ਆ ਜਾ ਫਿਰ।
ਚੱਲ ਵਢਾ ਦੇ ਚੰਗਾ, ਮੈਂ ਤਾਂ ਦਾਤੀ ਦੂਤੀ ਪੱਲੀ ਪੁੱਲੀ ਲੈ ਕੇ ਨੀ।
ਕਿਉਂ, ਦਾਤੀ ਲੈ ਕੇ ਨਹੀਂ ਆਈ?
ਨਾ।
ਦਾਤੀ ਫਿਰ ਤੈਨੂੰ ਕੋਠੇ ਚੋਂ ਪਰਲੇ ਪਾਸੋਂ ਚੱਕਣੀ ਪਊਗੀ।
ਕਿੱਧਰੋਂ?
ਉਹ ਪਰਲੇ ਪਾਸੇ ਜਿਹੜਾ ਕੋਠਾ ਆਪਣਾ।
ਹਾਂ।
ਉਹ ਖੜ ਜਾ ਇੱਥੇ 2 ਮਿੰਟ।
ਲੈ ਮੈਂ ਤਾਂ ਖੜ ਗਈ।
ਉਹ ਪਰਲੇ ਪਾਸੇ ਮੱਕ ਆਪਣੀ ਹੈ।
ਕਿਹੜਾ?
ਉਹ ਨੱਕ ਦੀ ਸੇਧ ਨੂੰ ਦੇਖ।
ਆਹੋ ਹੈਗਾ।
ਹੂੰ।
ਓਹੋ ਵੇ ਮੈਨੂੰ ਵਾਸੀਆਂ ਲੱਗ ਗਈਆਂ।
ਬਸ। ਕਿਉਂ?
ਕੋਈ ਯਾਦ ਕਰ ਰਿਹਾ ਤੇਰੇ ਵਰਗਾ।
ਜੋ ਤੈਨੂੰ ਇੱਕ ਬੰਦੀ ਕਰਦਾ ਹੁੰਦਾ।
ਕੌਣ?
ਰੰਗਾ।
ਰੰਗਾ?
ਹਾਂ।
ਵੇ ਕਿਉਂ ਤੂੰ ਇਲਜ਼ਾਮ ਲਾਉਂਦਾ ਰਹਿਣਾ ਰੰਗੇ ਤੇ? ਕਿਉਂ ਮਗਰ ਬੈਰੀ ਬਣ ਗਿਆ?
ਬੈਰੀ ਤਾਂ ਭਾਈ ਬਣਨਾ ਪੈਂਦਾ, ਹੁਣ ਤੁਹਾਨੂੰ ਪਤਾ ਹੀ ਆ ਆਪ ਨੂੰ।
ਕੀ ਪਤਾ?
ਜਦੋਂ ਜੱਗ ਵੈਰੀ ਬਣ ਜਾਏ, ਫਿਰ ਸਾਰੇ ਵੈਰੀ ਬਣ ਜਾਂਦੇ ਆ।
ਹਾਂ, ਉਹ ਤਾਂ ਹੈਗੇ ਨੇ ਫਿਰ।
ਬੈਠਣਾ ਇੱਥੇ ਕੋਈ?
ਬਸ ਮੈਂ ਨੀ ਬਹਿੰਦੀ ਉਰੇ।
ਕਿਉਂ?
ਨਾ ਮੈਂ ਨੀ ਬਹਿੰਦੀ ਉਰੇ, ਆ ਜਾ ਕੋਈ ਹੋਰ ਥਾਵੇਂ ਦੇਖਦੇ ਬੈਠਣ ਨੂੰ। ਨਾਲੇ ਮੈਂ ਨਾ ਤੇਰੇ ਕੋਲ ਬੈਠਣ ਨੀ ਆਈ, ਪਿਆਰ ਦੀਆਂ ਪੀਂਘਾਂ ਨੀ ਪਾਉਣ ਆਈ, ਮੈਂ ਤਾਂ ਤੇਰੇ ਕੋਲ ਮੱਕ ਲੈਣ ਆਈ ਆ।
ਉਧਰ ਚੱਲਦੇ। ਉਹ ਮੈਂ ਵੀ ਤੁਹਾਡੇ ਕੋਲ ਕਦੇ ਬਹਿ ਕੇ ਆਉਂਗਾ ਜਿੱਦੇ ਤੁਹਾਡਾ ਕੋਈ ਮਰਿਆ।
ਫਿਰ ਤੇਰਾ ਉਰੇ ਕੋਈ ਮਰ ਗਿਆ ਜਿਹੜਾ ਮੈਂ ਤੇਰੇ ਕੋਲ ਬੈਠਣ ਆਈ ਆ?
ਉਹ ਤੂੰ ਤਾਂ ਚੌੜ ਵੀ ਨਹੀਂ ਕਰਨ ਦਿੰਦੀ ਭਾਈ।
ਸਾਡਾ ਕਾਹਤੋਂ ਮਰੇ, ਮਰਨ ਸਾਡੇ ਬੈਰੀ ਦੁਸ਼ਮਣ।
ਬੈਰੀ ਤਾਂ ਭਾਈ ਮਰਨਗੇ, ਹੁਣ ਕੀ ਕਰੀਏ ਹੁਣ? ਇਹ ਕੰਮ ਧੰਦੇ ਵਾਰੀ ਆਉਂਦੀਆਂ ਨਹੀਂ ਤੂੰ ਹਰੇਕ।
ਕੰਮ ਨੂੰ ਕੀ ਆ ਤੇਰੇ ਕੰਮ ਕਰਨ ਨੂੰ, ਹੁਣ ਅਸੀਂ ਕਿਤੇ ਉਹੀ ਬੌਲੇ ਤੁਰੇ ਫਿਰਦੇ ਆਂ।
ਓਏ ਕੰਮ ਹੁਣ ਐ ਵੀ ਚੀਕਣੀ ਮਿੱਟੀ ਨਾਲ ਕੋਠਾ ਜਿਹਾ ਲਿਪਣਾ ਸੀ ਖੇਤ ਵਾਲਾ।
ਕੋਈ ਨਾ ਮਿੱਟ ਲਿਪ ਲਾਂਗੇ, ਲਿਪ ਲਾਂਗੇ।
ਹੈਂ? ਕਿੱਦਾਂ?
ਹਜੇ ਨੀ ਬੇਲ ਹੈਗੀ, ਹਜੇ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਕੋਈ ਨਾ ਠੰਡ ਜੀ ਹੋ ਜਾਣ ਦੇ ਫੇਰ ਲਿਪ ਕੇ।
ਠੰਡ ਪਾਈ ਕਹਿੰਦੇ ਇੱਧਰ ਇੱਧਰ ਪੈਂਦੀ ਐ ਸ਼ਿਮਲੇ ਕੰਨੀ।
ਫਿਰ ਹੁਣ ਉਧਰ ਮਿੱਟੀ ਫੇਰਨ ਜਾਣਾ।
ਉੱਥੋਂ ਬੁੜੀਆਂ ਸੱਦ ਲੈਣੇ ਬਸ, ਦੇਖੀ ਜਾਊ ਹੁਣ ਮੈਂ ਯਾਰ ਵੱਧ ਲਾ ਦੂੰ 1000 ਰੁਪਇਆ।
ਵੇ ਕੀ ਮੁੜ ਮੁੜ ਦੇਖਦਾ, ਕੋਈ ਕਿਸੇ ਨੂੰ ਟਾਈਮ ਦਿੱਤਾ ਹੈ?
ਟਾਈਮ ਦਿੱਤਾ ਕਿਸੇ ਨੂੰ? ਆ ਬਹਿ ਜਾ ਢੇਰੀ ਤੇ ਬੈਠ।
ਨਾ ਮੈਂ ਨੀ ਬਹਿੰਦੀ ਇੱਥੇ ਵੀ।
ਕਿਉਂ?
ਨਾ।
ਉਹ ਬਹਿ ਕੇ ਤਾਂ ਦੇਖ।
ਨਾ ਉਹਦੇ ਤੇ ਵਿੱਚ ਗੁੜ ਜੂੰਗੀ ਮੈਂ।
ਆ ਤੂੰ ਕਿਹੜਾ ਰੋੜੀ ਕੁੱਟਾਂ?
ਲਾਹੌਰ ਕੀ ਆ, ਸਰੀਰ ਦੀ ਭਾਰੀ ਆ।
ਇੱਧਰ ਆ ਜਾ। ਆ ਆਪਣੀ ਮੱਕਾ ਭਾਈ ਸਾਰਾ।
ਹਾਂ, ਛੱਲੀਆਂ ਸੁੱਲੀਆਂ ਨੀ ਹੈਗੀਆਂ ਵੇ।
ਛੱਲੀਆਂ ਇਹਦੇ ਤਾਂ ਛੱਲੇ ਹੀ ਆ, ਜੇ ਕੋਈ ਲੱਗੀ ਨੀ।
ਹਾਂ।
ਕੋਈ ਛੱਲੀ ਨਹੀਂ ਭਾਈ ਇੱਥੇ ਤਾਂ।
ਹਾਂ ਹਾਂ।
ਓਏ ਆ ਜਾ, ਤੂੰ ਤਾਂ ਪਹਿਲੀ ਬਾਸੀਆਂ ਲੈਣ ਲੱਗ ਗਈ।
ਵੇ ਮੈਂ ਘਰੇ ਚਾਹ ਨੀ ਪੀ ਕੇ ਆਈ, ਮੈਨੂੰ ਆਏ ਦੀ ਮੈਂ ਪਹਿਲਾਂ ਮੱਕ ਵੱਢ ਲਿਆ ਮੈਂ।
ਮੈਂ ਵੱਢ ਕੇ ਵੀ ਫੇਰ ਹੀ ਲਿਆਉਂ, ਭਲਾ ਪੁੱਛ ਕੇ ਆਉਣੀ ਆ ਮੈਂ ਸੁੱਖੇ ਨੂੰ।
ਉਹ ਮੱਕ ਤਾਂ ਤੈਨੂੰ ਮੈਂ ਜਾਣ ਲੱਗਿਆ ਬਣਾ ਦੂੰ।
ਕੇਲੇ ਕੁੱਲੇ ਨੀ ਬੀਜੇ ਵੇ?
ਕੇਲੇ ਤਾਂ ਕੇਲੇ ਲਾਏ ਤਾਂ ਹੈਗੇ ਸੀ ਭਾਈ।
ਲਾਏ ਨੀ ਕੇਲੇ ਕੁੱਲੇ? ਫੇਰ ਕੌਣ ਲੈ ਗਿਆ?
ਜਵਾਕ ਜਲੇ ਨਹੀਂ ਛੱਡ ਤੈਨੂੰ ਕੀ ਕਰੀਏ, ਇਹਦੇ ਤੂੜੀ ਚ ਦੱਬਣੇ ਪੈਂਦੇ ਆ। ਮੈਂ ਤਾਂ ਮੈਸਾਂ ਨੂੰ ਸੰਨੀ ਚ ਲਾ ਤੇ 10 15 ਦੱਬੇ।
ਕੌਣ? ਵੇ ਆਹ ਕੀ ਖੜਿਆ ਇੰਨਾ ਐਡਾ ਐਡਾ?
ਕਿਹੜਾ?
ਆਹਾ।
ਇਹ ਬਾਥੂ ਆ ਭਾਈ।
ਇਹ ਕੀ ਕਰਨਾ, ਸਾਗ ਚ ਪਾਉਣ ਵਾਲਾ ਜਿਹੜਾ ਉਹੀ ਆ?
ਹਾਂ, ਉਹ ਚੀਜ਼ ਵਧੀਆ ਬਣਦਾ ਆ, ਸੁੱਖਾ ਗਾ।
ਸੁੱਖਾ ਤੂੰ।
ਆ ਦੇਖ, ਇਹਨੂੰ ਵੀ ਸੁੱਖਾ ਕਹਿੰਦੇ ਆ।
ਮੈਂ ਪਤਾ ਐ ਮਲਦੇ ਹੁੰਦੇ ਆ ਹੱਥਾਂ ਤੇ।
ਜੇ ਤੂੰ ਆਦਾ ਨਾ ਸੁੱਖੀ ਕਰ ਲੈ, ਆਪਣੀ ਜਮਾ ਮੈਚਿੰਗ ਹੋ ਜਾਏ, ਜੋੜੀ ਬਣ ਜਾ।
ਹਾਂ, ਜੋੜੀ ਬਣ ਜੇ ਹੈ।
ਦੇਖ ਅੱਕ ਵੀ ਸੁੱਕ ਗਿਆ, ਸਪਰੇਅ ਕਰੀ ਸੀ ਕਲੋਰੋ।
ਹਾਂ।
ਪੱਬੂ ਜੇ ਤਾਂ ਨਹੀਂ ਲਾਉਣਾ ਪੱਬੂ ਜੇ।
ਵੇ ਬਸ ਆ ਜਾ, ਤੂੰ ਜਿਹੜਾ ਕੰਮ ਆਈਆਂ ਉਹ ਕਰਾ ਦੇ।
ਕੰਮ ਤਾਂ ਆਹ ਦੇਖ ਪਾਣੀ ਖੜਾ ਗਾ ਮੱਕ ਚ, ਕੱਲ ਨੂੰ ਮੈਂ ਤੈਨੂੰ ਵੱਢ ਕੇ ਆਪ ਹੀ ਸੁੱਟ ਜੂ।
ਫੇਰ ਮੈਂ ਜਾਵਾਂ?
ਓ ਜਾਣਾ ਕਾਹਦੇ ਵਾਸਤੇ, ਤੂੰ ਇੱਥੇ ਬਹਿ ਜਾ ਹੁਣ, ਆਹ ਖੱਬਲ ਤੇ ਬਹਿ ਜਾ ਜੇ ਖੜਨੀ।
ਕੋਈ ਨਾ, ਆ ਜਾ ਉਰੇ ਖੜ ਜਾਂਦੇ ਆ, ਆ ਜਾ।
ਓਏ ਮੈਂ ਖੜਨਾ ਭਾਈ, ਬਾਹਲਾ ਖੜਿਆ ਨਹੀਂ ਜਾਂਦਾ ਮੈਥੋਂ।
ਕਿਉਂ ਤੇਤੋਂ ਕਾਹਤੋਂ ਨੀ ਖੜਿਆ ਜਾਂਦਾ?
ਉਹ ਫਿਰ ਦਵਾਈ ਨਹੀਂ ਲੈ ਕੇ ਆਇਆ ਮੈਂ।
ਕਾਹਦੀ?
ਓਏ ਆਹੀ ਬਸ ਟੱਟੀਆਂ ਜਿਹੀਆਂ ਲੱਗੀਆਂ ਪਈਆਂ।
ਟੈਪਰ ਲਾ ਲਾ।
ਡੈਂਪਰ ਭਾਈ ਲੋਟ ਹੀ ਨਹੀਂ ਆਉਂਦਾ।
ਪਾਣੀ ਵਾਂਗੂ ਆਉਂਦੀਆਂ ਨੇ ਹੈਂ, ਭਾਵੇਂ ਕੁਰਲੀ ਕਰ ਲਾ।
ਨਾ ਐਂ ਤਾਂ ਜੀ ਆਪਾਂ ਮੰਨ ਲਾ ਚਾਹ ਪੁੰਨੀ ਚ ਪੀਏ ਪੁਣੀਏ, ਮਾੜੀ ਮੋਟੀ ਤਾਂ ਰਹਿ ਜਾਂਦੀ ਚੀਜ਼।
ਹਾਂ। ਅੱਛਾ,
ਇੰਨੀ ਵੀ ਪਤਲੀ ਹੈ ਨਹੀਂ ਜਿੰਨੀ ਤੂੰ ਬਣਾਈ ਨਹੀਂ ਐ।
ਮੈਨੂੰ ਤਾਂ ਐਂ ਦੀ ਵੀ ਚਾਹੇ ਕੁਰਲੀ ਕਰ ਲਈਏ।
ਕਰਨੀ ਆ ਫਿਰ ਦੇਖਦਾ ਆਉਂਦੀ ਐ।
ਕਿ ਮੈਂ ਕਾਹਤੋਂ ਕਰਾਂ?
ਉਹ ਮੈਂ ਵਧੀਆ ਚੀਜ਼ ਹੁੰਦੀ ਆ, ਹੋਰ ਦੱਸ।
ਵੇ ਬਸ ਆਹ ਚੀਜ਼ ਖਾਣ ਵਾਲੀ ਹੁੰਦੀ ਆ, ਪੁੱਠੀਆਂ ਜਿਹੀਆਂ ਗੱਲਾਂ ਕਰੀਏ ਨਾ।
ਉਹ ਪੁੱਠੀਆਂ ਗੱਲਾਂ ਭਾਈ, ਟਟੀਰੀਆਂ ਬੋਲੀ ਜਾਂਦੀਆਂ, ਡੱਡੂ ਵੀ ਬੋਲੀ ਜਾਂਦੇ ਆ।
ਪਰੇ ਕਰ।
ਹੁਣ
ਆ ਦੇ ਮੀਂਹ ਭਾਲਦੇ ਆ ਇਹ ਤਾਂ ਬੋਲਦੇ ਆ।
ਮੈਨੂੰ ਐ ਲੱਗੇ ਵੀ ਬਾਂਸ ਭਾਲਦੇ
ਬਾਂਸ ਕੀ ਕਰਨਾ ਇਹਨਾਂ ਨੇ?
ਐ ਨਹੀਂ ਹੁੰਦੇ ਬੁੜੀਆਂ ਵੀ ਬਾਂਸ ਲੈਣਾ।
ਬਾਂਸ ਲੈਣੀ ਹੈ ਨਾ।
ਮੈਂ ਤਾਂ
ਹਾਂ, ਗਾਲ ਕੱਢਦੀਆਂ ਹੁੰਦੀਆਂ ਨੇ ਨਾ ਬੁੜੀਆਂ।
ਓਏ ਆਹ ਦੇਖ ਰੰਗ, ਓਏ ਆਹ ਦੇਖ ਰੰਗੇ ਦਾ ਹੈ ਮੱਕਾ
ਉਹ ਮੈਂ ਨੀ ਕਦੇ ਕੱਢੀ। ਸਾਡਾ ਹੀ ਆ ਫਿਰ ਇਹ ਤਾਂ।
ਰੰਗਾ ਤੇਰਾ
ਹਾਂ, ਰੰਗਾ ਮੇਰਾ ਹੀ ਆ, ਐਵੇਂ ਨੀ ਮੇਰਾ ਉਹ।
ਬਸ। ਉਹ ਬਸ ਅੱਜ ਤੂੰ ਸਾਬਤ ਕਰਤਾ।
ਵੇ ਐਵੇਂ ਨੀ ਹੈਗਾ ਮੇਰਾ ਉਹ।
ਉਹ ਮੈਂ ਤਾਂ ਸਬੂਤ,
ਵੇ ਦੋਸਤ ਫਰੈਂਡ ਨੀ ਹੁੰਦੇ ਜਿਵੇਂ, ਉਹ ਮੇਰਾ ਗਰਲ ਫਰੈਂਡ ਨੀ ਹੈਗਾ, ਦੋਸਤ ਆ ਉਹ ਮੇਰਾ।
ਓਏ ਮੈਨੂੰ ਪਤਾਗਾ, ਉਹ ਮੈਨੂੰ ਪਤਾ ਫੋਰਮੈਨ ਰੱਖਿਆ ਹੋਇਆ ਤੂੰ।
ਚੱਲ ਤੇਰੇ ਵਾਲੀ ਸਹੀ ਫੋਰਮੈਨ ਹੀ ਰੱਖਿਆ ਹੈ ਬਸ।
ਫੇਰ ਤੂੰ ਸਬਜ਼ੀ ਵਾਰੀ ਵਾਰੀ ਇੱਧਰ ਆਉਣੀ ਐ ਭਾਈ ਦੀ।
ਵੇ ਉਹਨੇ ਕੁਛ ਬੀਜਿਆ ਨੀ ਹੋਇਆ ਕੰਜਰ ਨੇ, ਸਿਆਪਾ ਕਿਹੜਾ ਇੱਕ ਆ, ਫੇਰ ਮੈਂ ਤੇਰੇ ਖੇਤ ਚਿੱਪਦੀ ਵੀ ਨੀ ਸੀ ਮੈਂ ਤਾਂ ਆ ਕੇ।
ਓਏ ਫਿਰ ਜੇ ਜਾਇਦਾਦ ਰੱਖਣੀ ਪੈਂਦੀ ਐ ਭਾਈ, ਫਿਰ ਬੀਜਣਾ ਵੀ ਪੈਂਦਾ ਇਹਨਾਂ 'ਚ ਕੁਛ।
ਹਾਂ।
ਬਾਦਸ਼ਾਹ ਤੈਨੂੰ ਪਹਿਲੀ ਆ ਗਈਆਂ।
ਚਾਹ ਪੀਣ ਨੂੰ ਜੀ ਕਰ ਰਿਹਾ, ਚਾਹ ਹੀ ਪਿਆ ਦੇ ਘੁੱਟ।
ਚਾਹ ਤਾਂ ਤੈਨੂੰ ਪਿਆ ਦੇਵਾਂਗੇ।
ਤੇਰੇ ਮੋਟਰ ਤੇ ਬਣਾ ਲਾ, ਸਮਾਨ ਸਮੂਨ ਪਿਆ ਹੋਊਗਾ।
ਕੰਮ ਧੰਦਾ ਤੂੰ ਆ ਤਾਂ ਸਹੀ ਕਦੇ ਸਾਡੇ।
ਤੇਰੇ ਕੀ ਆ ਕੰਮ ਕਰ,
ਉਹ ਕੰਮ ਧੰਦਾ ਤਾਂ ਬੁੜੇ ਠੇਰਿਆਂ ਦੇ ਕਿਹੜੇ ਕੰਮ ਧੰਦੇ ਹੁੰਦੇ ਆ।
ਤੂੰ ਬੁੜਾ
ਹੋਰ ਮੈਂ ਬਈ ਗੱਭਰੂ ਆ, ਬੁੜੇ ਤਾਂ ਹੋਏ ਪਏ ਹਾਂ।
ਕਹਾਉਂਦਾ ਤਾਂ ਤੂੰ ਕਹਿੰਦਾ ਮੇਰੇ ਵਰਗਾ ਕੋਈ ਮੁੱਛ ਪੁੱਟ ਗੱਭਰੂ ਨੀ ਹੈਗਾ।
ਐਂ ਤਾਂ ਗੱਭਰੂ ਤਾਂ ਹੈਗੇ ਆ, ਇੰਨੇ ਵੀ ਬੁੜੇ ਹੈ ਨਹੀਂ ਵੀ ਊਂ ਬੁੜਿਆਂ ਚ ਆ ਗਏ।
ਹੈਗਾ 35-40 ਸਾਲ ਦਾ ਨਾ?
ਨਾ ਨਾ।
ਹਾਂ।
19ਵਾਂ ਲੱਗਿਆ ਭਾਈ, ਤੀਜੀ ਵਾਰ।
19ਵਾਂ ਤੀਜੀ ਵਾਰ ਲੱਗ ਗਿਆ?
ਹੂੰ।
ਇਹ ਕਿਵੇਂ ਲੱਗਦਾ ਹੁੰਦਾ ਤੀਜੀ ਵਾਰ?
55 ਸਾਲ ਦਾ ਹੋ ਗਿਆ ਭਾਈ।
ਹੈਂ?
55 ਸਾਲ ਦਾ ਹੋ ਗਿਆ।
ਅੱਛਾ, ਮੈਂ ਕਿਹਾ ਕਿਤੇ 19 ਸਾਲ ਦਾ ਤੂੰ।
ਉਹ ਫਿਰ ਤੈਨੂੰ ਪਤਾ ਉਮਰਾਂ 'ਚ ਕੀ ਰੱਖਿਆ, ਦਿਲ ਤਾਂ ਜਵਾਨ ਹੀ ਐ।
ਹਾਂ, ਦਿਲ 'ਚ ਪਿਆਰ ਹੋਣਾ ਚਾਹੀਦਾ।
ਪਿਆਰ ਤਾਂ ਬਥੇਰਾ ਵੀ, ਪਿਆਰ ਤਾਂ ਡੁੱਲ ਡੁੱਲ ਬਾਹਰ ਆਈ ਜਾਂਦਾ ਜੇ ਕੋਈ ਝਾਕੇ।
ਝਾਕਣ ਨੂੰ ਕਿਤੇ ਤੇਰੇ ਕੰਨੀ ਝਾਕਣ ਨੂੰ ਜੀ ਨਹੀਂ ਕਰਦਾ।
ਉਹ ਭਾਈ, ਮੇਰੇ ਕਿਹੜਾ ਨਲੀ ਲੌਂਕਦੀ ਐ।
ਓਹੋ, ਨਲੀ ਦੀ ਗੱਲ ਨਹੀਂ ਹੈਗੀ।
ਹੋਰ?
ਬੁੜਾ ਹੋ ਗਿਆ।
ਉਹ ਬੁੜੇ ਤਾਂ ਇੱਕ ਦਿਨ ਸਭ ਨੇ ਹੋ ਜਾਣਾ।
ਕੋਈ ਨਾ, ਜਦੋਂ ਹੋਵਾਂਗੇ ਅਸੀਂ ਦੇਖੀ ਜਾਊਗੀ, ਪਰ ਹੁਣ ਤੇਰੇ ਨਾਲ ਪਿਆਰ ਪਾਉਣ ਨੂੰ ਕੀ ਕਰਾਂਗੇ, ਬੁੜਾ ਤਾਂ ਹੈਗਾ।
ਪਿਆਰ ਪਾ ਕੇ ਦੇਖ ਤੇ ਸਹੀ।
ਕਿਉਂ?
ਝੂਟੇ ਆ ਜਾਣਗੇ ਤੈਨੂੰ।
ਹਾਏ ਹਾਏ ਵੇ, ਗਰਮੀ ਕਿੰਨੀ ਆ ਵੇ ਉਹ ਉੱਥੇ।
ਉਹ ਇੱਧਰ ਆ ਜਾ, ਟਰੈਕਟਰ ਆਉਂਦਾਗਾ ਟਰੈਕਟਰ।
ਪਾਣੀ ਧਾਣੀ ਪਿਆ ਦੇ ਕਿਤੇ।
ਪਰ ਮੋਟਰਸਾਈਕਲ ਜਿਹਦਾ ਘੱਟ ਐ।
ਮੋਟਰਸਾਈਕਲ ਵਾਲੇ ਵੇ, ਕੌਣ ਨੇ ਬੰਦੇ ਜੇ?
ਉਹ ਤਾਂ ਬਾਹਰੋਂ ਪਾਣੀ ਦੀ ਬਾਰੀ ਤੇ ਗੇੜਾ ਗੂੜਾ ਮਾਰਨ ਆਏ ਹੋਣਗੇ।
ਹੂੰ।
ਹੋਰ?
ਵੇ ਮੈਂ ਤਾਂ ਇੱਧਰ ਨੂੰ ਮੂੰਹ ਕਰ ਲੈਨੀ ਆ, ਕਿਤੇ ਮੈਨੂੰ ਸਿਆਣ ਨਾ ਲੈਣ ਹਨਾ ਵੇ।
ਪਾਸੇ ਹਟ ਜਾ ਤੂੰ। ਕੋਈ ਨਹੀਂ ਸਿਆਣਦਾ।
ਹੋਰ ਤੈਨੂੰ ਨੀ ਪਤਾ ਹੀ ਕਹਿਣਗੇ ਸੁੱਖੇ ਕੋਲੇ ਖੜੀ ਸੀ, ਸੁੱਖੇ ਨਾਲ ਗਾਟੀ ਪਾਈ ਹੋਣੀ।
ਉਹ ਫਿਰ ਆਪਾਂ ਕਿਹੜਾ ਬੇਇੱਜ਼ਤੇ ਬੰਦੇ ਆ ਭਾਈ, ਐ ਡਰਿਆ ਨਾ ਕਰ ਤੂੰ।
ਵੇ ਬੱਸ ਬੱਸ, ਰਹਿਣ ਦੇ, ਕਿੰਨੀ ਕੁ ਤੇਰੀ ਪਿੰਡ ਦੇ ਵਿੱਚ ਇੱਜ਼ਤ ਆ ਮੈਨੂੰ ਪਤਾ।
ਉਹ ਪਿੰਡ 'ਚ ਪੂਰੀ ਬਣੀ ਹੋਈ ਆ ਰੈਪੂਟੇਸ਼ਨ।
ਤੇਰੀ ਰੈਪੂਟੇਸ਼ਨ ਤਾਂ ਸਾਰੀ ਮਿੱਟੀ ਚ ਰੁਲੀ ਪਈ ਹੈ।
ਉਹ ਮੇਰੀ ਲੜਾਈ ਹੋ ਗਈ ਸੀ ਰੰਗੇ ਨਾਲ ਕੱਲ ਜੀਭ ਵਾਲੀ ਗੋਲੀ ਪਿੱਛੇ।
ਕਿਉਂ ਵੇ, ਤੂੰ ਸਾਡੇ ਰੰਗੇ ਨਾਲ ਕਾਹਤੋਂ ਲੜ ਪਿਆ?
ਉਹ ਲੜਨਾ ਪੈਂਦਾ ਭਾਈ, ਤੈਨੂੰ ਪਤਾ ਨਹੀਂ, ਜਿਹੜੀ ਥਾਲੀ ਵਿੱਚ ਖਾਂਦਾ ਉੱਥੇ ਕੰਜ ਦਾ ਮੂਤ ਕਰਦਾ ਹੈ।
ਖਬਰਦਾਰ ਹੋ ਜੀ ਜੇ ਤੂੰ ਮੇਰੇ ਰੰਗੇ ਨਾਲ ਲੜਾਈ ਲੜੂਈ ਕਰੀ ਅੱਗੇ ਤੋਂ।
ਕਰਾਂਗੇ ਭਾਈ, ਐ ਨਹੀਂ ਪਤਾ ਗਾਹਾਂ ਮੈਂ ਕੇਸ ਵੀ ਕਰਦਾ ਤੇ ਦੇਖੀ।
ਹਾਂ ਵੇ, ਬਲਤੇਜ ਕਿੱਥੇ ਗਿਆ ਹੈ?
ਉਹ ਬਲਤੇਜ ਦਾ ਸੰਧਾਰਾ ਲੈ ਕੇ ਗਿਆ ਹੋਇਆ।
ਕਿਹਦਾ, ਕੁੜੀ ਦਾ?
ਹੂੰ।
ਆਪਦੀ ਦਾ?
ਨਾਲ ਗਵਾਂਢੀਆਂ ਦੀ ਦਾ ਲੈਣ ਵਗ ਗਿਆ।
ਲੈਣ ਵਗ ਗਿਆ ਕਿ ਦੇਣ ਵਗ ਗਿਆ?
ਉਹ ਗਵਾਂਢੀਆਂ ਦੀ ਕੁੜੀ ਦਾ ਸੰਧਾਰਾ ਦੇਣ ਵਗ ਗਿਆ।
ਅੱਛਾ, ਮੈਂ ਕਿਤੇ ਆਪਦੀ ਕੁੜੀ ਦਾ।
ਹੋਰ ਉਹੀ ਤਾਂ ਗੱਲ ਆ, ਉਹ ਵੀ ਛਿੱਤਰ ਖਾ ਗਿਆ ਕੱਲ।
ਕਿਹਦੇ ਤੋਂ ਵੇ?
ਉਹ ਕੁਲਫੀ ਵਾਲੇ ਤੋਂ।
ਕਿਉਂ?
ਹੋਰ ਉਹਨੂੰ ਕਹਿੰਦਾ ਵੀ ਤੂੰ ਉੱਥੇ ਤਾਂ ਪਾਪੂ ਪਾਪੂ ਕਰਦਾ, ਮੇਰੇ ਜਵਾਕ ਰੋਂਦੇ ਆ।
ਹਾਂ। ਫੇਰ?
ਉਹ ਕੁਲਫੀ ਵਾਲਾ ਕਹਿੰਦਾ ਜੇ ਮੈਂ ਪਾਪੂ ਪਾਪੂ ਨਾ,
ਪੂਰਾ ਹੋ ਜਾਵੇ, ਭਰਿੰਡਾ ਫਿਰਦੀਆਂ ਨੇ।
ਉਹ ਗੱਲ ਵਿਚਾਲੀ ਰੱਖਤੀ।
ਵੇ ਚੱਲ ਤੂੰ ਗੱਲ ਵੀ ਦੱਸ ਦੇ।
ਕੁਲਫੀ ਵਾਲਾ ਕਹਿੰਦਾ ਜੇ ਪਾਪੂ ਪਾਪੂ ਨਾ ਕਰਦੇ ਆ, ਫਿਰ ਸਾਡੇ ਜਵਾਕ ਰੋਂਦੇ ਆ।
ਹਾਂ। ਹਾਂ।
ਬਸ ਲੜ ਪਏ ਭਾਈ।
ਅਗਲੇ ਨੇ ਤਾਂ ਜਦ ਸੌਦਾ ਵੇਚਣਾ ਆਪਦਾ, ਪਾਪੂ ਪਾਪੂ ਵਜਾ ਕੇ ਵੇਚੇ ਚਾਹੇ ਬੋਲ ਕੇ ਵੇਚੇ।
ਕੁਲਫੀ ਪਹਿਲਾਂ 2 ਰੁਪਏ ਦੀ ਆ ਜਾਂਦੀ ਸੀ ਲਾਲ ਜੀ।
ਹੁਣ ਕਿੰਨੇ ਦੀ? 5 ਰੁਪਈਆਂ ਦੀ ਕਰਤੀ।
ਹੂੰ, 10 ਦੀ ਕਰਤੀ ਭਾਈ। ਪੰਜ,
ਵੇ ਉਹ ਤਾਂ ਖੋਏ ਜੇ ਵਾਲੀ ਹੈ 10 ਰੁਪਈਆਂ ਵਾਲੀ ਤਾਂ।
ਉਹ ਪੰਜ ਦਾ ਤਾਂ ਹੁਣ ਉਹ ਕੁੱਪਾ ਜਿਹਾ ਵੀ ਨੀ ਦਿੰਦੇ।
ਉਹ ਵੀ 10 ਦਾ।
ਜਿਹਦੇ ਉੱਤੇ ਲੀਂਡ ਜਿਹਾ ਹੁੰਦਾ ਹੈ।
ਆਹੋ, ਐ ਲੈ ਉਹ ਧਰਦੇ ਨੇ ਲੀਂਡ ਜਾ।
ਹਾਂ ਹਾਂ।
ਲੀਂਡ ਨੀ, ਉਹ ਆਈਸਕ੍ਰੀਮ ਹੁੰਦੀ ਹੈ।
ਉਹ ਇੱਥੇ ਛਾਵੇਂ ਆ ਜਾ।
ਵੇ ਬਸ ਛਾਂ ਛਾਂ, ਔਰਾਂ ਨੂੰ ਹੋ ਜਾ ਤੂੰ।
ਵੇ ਕੱਚੀ ਪੱਕੀ ਜੀ ਮੌਸਮ ਆ, ਕੀੜੇ ਕੰਡੇ ਦਾ ਡਰ ਲੱਗਦਾ।
ਓਏ ਮੌਸਮ ਤਾਂ ਭਾਈ ਮੇਰੀ ਗੱਲ ਸੁਣ ਲੈ, ਖੜ ਜਾ ਇੱਕ ਥਾਂ ਤੇ, ਕਿਉਂ ਤੂੰ ਮੁੜਕਾ ਮੁੜਕੀ ਹੋਈ ਐ ਨਾਲੇ ਕਰਿਆ ਮੈਨੂੰ।
ਲੈ ਮੈਂ ਇੱਥੇ ਖੜ ਗਈ, ਮੈਂ ਤਾਂ ਆਹ ਨੀ ਉੱਥੇ ਖੜੀ ਆ ਤੇ ਖੱਡਾਂ ਨੇ।
ਓਏ ਖੱਡਾਂ ਤਾਂ ਭਾਈ ਹੁਣ ਖੱਡਾਂ ਦੀ ਰੁੱਤ ਆ ਗਈ ਭਾਈ, ਸੱਪ ਸਰੂਟੀ ਬਾਈ ਇੱਥੇ।
ਤੇ ਤਾਂ ਹੀ ਕਹਿਨੀ ਆ ਡਰ ਲੱਗਦਾ, ਹਜੇ ਜਵਾਕ ਨਿਆਣੇ ਨੇ।
ਜਵਾਕ ਨਿਆਣੇ ਆ ਜੇ?
ਹੋਰ ਤੈਨੂੰ ਪਤਾ ਤਾਂ ਹੈਗਾ ਨਿੱਕੇ ਨਿੱਕੇ ਨੇ।
ਜਵਾਕਾਂ ਨੂੰ ਗੱਭਰੂ ਕਰ ਦਿੰਦੇ ਆ ਫਿਰ।
ਗੱਭਰੂ ਆਪਦੇ ਉਮਰ ਦੇ ਹਿਸਾਬ ਨਾਲ ਹੋਣਗੇ, ਮੇਰੇ ਕਹੇ ਥੋੜੀ ਹੋਣਗੇ ਉਹ।
ਉਹ ਬੌਣ ਮੀਟਾ ਜਿਹਾ ਲਿਆ ਦੇਣਾ ਮੈਂ ਮੈਡੀਕਲ ਤੋਂ।
ਫੇਰ?
ਗੱਭਰੂ ਹੋ ਜਾਂਦੇ ਕਹਿੰਦੇ, ਛੇਤੀ ਕੱਦ ਕੁੱਦ ਵੱਧ ਜਾਂਦਾ।
ਠੀਕ ਆ।
ਹੈਂ?
ਲਿਆ ਦੀ ਫਿਰ ਤੂੰ, ਕਿੰਨੇ ਦਾ ਆਉਂਦਾ?
ਕੱਲ ਟਰੈਕਟਰ ਸਮਾਰਨ ਦਿੱਤਾ ਹੋਇਆ।
ਹਾਂ ਵੇ ਅੱਜ ਹਵਾ ਕਿਉਂ ਨਹੀਂ ਚੱਲਦੀ?
ਓਏ ਹਵਾ ਤਾਂ ਚੱਲਦੀ ਅੱਜ ਐ ਨਹੀਂ ਹੈਗੀ।
ਕਿਉਂ?
ਕਹਿੰਦੇ ਐਤਕੀ ਮਾਨਸੂਨ ਪਾਉਣ ਆ ਰਹੀ ਆ।
ਹਾਂ।
ਮਾਨਸੂਨ ਪਾਉਣ ਆ ਰਹੀ ਆ।
ਹਾਂ ਹਾਂ।
ਬਸ ਇੱਥੇ ਆ ਕੇ ਬੱਦਲ ਫਟੂਗਾ ਤੇ ਮੀਂਹ ਪਊਗਾ, ਹੋਰ ਦੱਸ।
ਅੱਛਾ।
ਮੀਂਹ ਪੈ ਕੇ ਗਰਮੀ ਹੁੰਦੀ ਹੁੰਦੀ ਆ ਭਾਈ।
ਹੂੰ ਹੂੰ ਹੂੰ।
ਗਰਮੀ ਲੱਖਾਂ ਮਣ ਦਾ ਗਰਮੀ ਹੋਈ ਪਈ ਐ।
ਇੰਨਾ ਸ਼ੁਕਰ ਧੁੱਪ ਨੀ ਹੈਗੀ, ਇੱਕ ਰਜਾਰੇ ਦੀ ਹਵਾ ਨੀ ਚੱਲਦੀ।
ਓਏ ਹਵਾ ਤਾਂ ਭਾਈ ਕਿਹੜੀ ਚੱਲੂ, ਹੁਣ ਤਾਂ ਰਾਤ ਨੂੰ ਮੈਨੂੰ ਲੱਗਦਾ ਏਸੀ ਲਾਉਣਾ ਪਊ ਮੈਨੂੰ।
ਏਸੀ ਲਵਾ ਰੱਖਿਆ?
ਓਏ ਆ ਲਵਾ ਰੱਖਿਆ ਏਸੀ ਮੈਂ ਤਾਂ ਨਾ, ਫਰਿੱਜ ਖੋਲ ਕੇ ਵਿੱਚ ਤੇ ਪੱਖਾ ਕਰ ਰੱਖਿਆ।
ਹਾਂ ਤੇਰਾ ਬਾਗ ਤਾਂ ਕੋਈ ਘਰੇ ਲਵਾ ਰੱਖਿਆ।
ਉਹ ਏਸੀ ਦਾ ਕੰਮ ਹੀ ਕਰਦਾ ਹੋ।
ਵਿੱਚ ਪੱਖਾ ਲਾ ਰੱਖਿਆ ਏਸੀ ਦੇ।
ਵਿੱਚ ਪੱਖਾ ਲਾ ਰੱਖਿਆ, ਜਮਾ ਝੂਟੇ ਦਿੰਦਾ ਆਰਾਮ ਜਮਾ, ਆਰਾਮਦਾਰੀ ਆ ਜਾਂਦੀ ਐ।
ਅੱਛਾ। ਚੱਲ ਵਧੀਆ ਤੈਨੂੰ ਤਾਂ।
ਰਾਤ ਨੂੰ ਨਜ਼ਾਰੇ ਆਈ ਜਾਂਦੇ ਤੇ ਜਾਈ ਜਾਂਦੇ ਐ।
ਜਾਂਦੇ ਤਾਂ ਕਿਹੜੇ ਹੋਣਗੇ, ਆਉਂਦੇ ਹੀ ਹੋਣਗੇ।
ਨਾ ਜਾਂਦੇ ਵੀ ਐ ਵਿੱਚ ਦੀ।
ਹਾਂ।
ਰਾਤ ਨੂੰ ਰਾਤ ਪੇਕ ਸ਼ੇਕ ਵੱਧ ਲਾ ਲੈ।
ਨਾ ਮੈਂ ਤਾਂ ਇੱਧਰ ਨੂੰ ਲੰਘਣਾ ਸੀ, ਤੂੰ ਮੈਨੂੰ ਇੱਧਰ ਕਿਉਂ ਲੈ ਆਇਆ?
ਇੱਧਰ ਮੈਂ ਤੈਨੂੰ ਆਏ ਲਿਆ, ਇੱਧਰ ਕੁੱਤੀ ਸੂਈ ਐ।
ਉਹ ਕੁੱਤੀ ਸੂਈ ਆ, ਮੈਂ ਕੀ ਕਰਾਂ?
ਕਤੂਰਾ ਤਾਂ ਨਹੀਂ ਚਾਹੀਦਾ।
ਆ ਜਾ, ਅਸੀਂ ਲੰਘ ਚੱਲਦੇ ਆਂ। ਕਤੂਰਾ ਮੈਂ ਕੀ ਕਰਨਾ, ਆ ਜਾ, ਮੈਂ ਤਾਂ ਹੀ ਲੰਘ ਜੂੰਗੀ, ਚੱਲ। ਇੱਧਰ ਤਾਂ ਤੂੰ ਹੀ ਲੈ ਆਇਆ ਮੈਨੂੰ।
ਮਰਜ਼ੀ ਆ ਭਾਈ ਤੇ। ਉਹ ਮੈਂ ਆਏ ਲਿਆ, ਮੈਂ ਬੰਦੇ ਦਾ ਮਨ ਮੁਨ ਖੜ ਜਾਂਦਾ ਮਾੜਾ ਮੋਟਾ ਹਰਿਆਲੀ ਦੇਖ ਕੇ।
ਵੇ ਬਸ ਕਿਹੜੇ ਮਨ ਕਿਹੜੇ ਉਹ ਪੁੱਛਦਾ ਤੂੰ।
ਓਏ ਉਹੀ।
ਮਨ ਮੁਨ ਤਾਂ ਦੁਖੀ ਹੋਈ ਨੇ, ਜਿਹੜਾ ਇੱਕ ਸ਼ਰਾਬੀ ਜਿਹਾ ਮੇਰੇ ਪੱਲੇ ਪਿਆ, ਉਹਨੇ ਮੇਰਾ ਜੀਣਾ ਦੁੱਭਰ ਕੀਤਾ ਪਿਆ।
ਓਏ ਤਲਾਕ ਦੇ ਕੇ ਪਰੇ ਕਰ, ਹੁਣ ਦੇਖੀ ਜਾਊ।
ਵੇ ਜੀ ਬਥੇਰਾ ਕਰਦਾ, ਕੀ ਕਰਾਂ ਫਿਰ, ਮੇਰਾ ਕਰਦਾ ਵੀ ਬਹੁਤ ਆ। ਮੇਰਾ ਪਿਆਰ ਵੀ ਬਥੇਰਾ ਕਰਦਾ ਗਾ।
ਉਹ ਬਸ ਤੁਹਾਨੂੰ ਓਏ ਬੁੜੀਆਂ ਦੀ ਗੱਲ ਮੈਨੂੰ ਬੜੀ ਮਾੜੀ ਲੱਗਦੀ ਐ।
ਕਿਵੇਂ?
ਹੁਣ ਰਿਸ਼ਤੇ ਅੱਜ ਕੱਲ ਹੁੰਦੇ ਨਹੀਂ।
ਹਾਂ।
ਕਹਿੰਦੇ ਰਿਸ਼ਤਾ ਅਸੀਂ ਉਹਦੇ ਕਰਾਵਾਂਗੀਆਂ ਜਿਹਦੇ ਕੋਲ 10 ਕਿੱਲੇ ਵਾਹਣ ਹੈ, ਜਾਂ ਫੌਜੀ ਹੈ, ਜਾਂ ਕਿਤੇ ਲੱਗਿਆ ਹੋਇਆਗਾ।
ਹਾਂ।
ਹੁਣ ਭਾਈ ਜਿਹੜੇ ਸਾਡੇ ਵਰਗੇ ਦਾਗੀ ਅਮਰੂਦ ਆ, ਕਿੱਧਰ ਜਾਣਾ ਹੋ?
ਆ ਸਹੀ ਗੱਲ ਆ।
ਦੋ ਦੋ ਕਿੱਲੀਆਂ ਏ।
ਵੇ ਮੈਂ ਤਾਂ ਕੁਛ ਨੀ ਦੇਖਿਆ, ਕੋਈ ਜ਼ਮੀਨ ਨੀ ਇਹਦਾ, ਕੋਈ ਕਿੱਲੇ ਨੀ। ਮੈਂ ਤਾਂ ਵਿਆਹ ਕਰਾਉਣ ਦੀ ਕਰੀ ਮਨ ਪੱਕੀ, ਸ਼ਰਾਬ ਪੀਂਦਾ, ਮੁਸਕ ਮਾਰਦਾ ਰਹਿੰਦਾ, ਨਹਾਵੇ ਨਾ ਧੋਵੇ।
ਤੂੰ ਪੈਪ ਲਾ ਦਿਆ ਕਰ, ਸੁੱਤੇ ਪਏ ਤੇ ਨਮਾਇਆ ਤਾਂ ਕਰ ਉਹਨੂੰ।
ਤੇ ਮੈਨੂੰ ਮਾਰਦਾ ਗਾ, ਸਿਆਪਾ ਕਿਹੜਾ ਇੱਕ ਆ, ਕੁੱਟਦਾ ਗਾ।
ਏ ਭਾਈ ਮੇਰੀ ਗੱਲ ਸੁਣ ਲੈ।
ਹੂੰ।
ਤੁਸੀਂ ਲੋਟ ਆਈ ਆਉਂਦੀਆਂ ਸਾਡੇ ਵਰ।
ਵੇ ਮੈਂ ਤੇਰਾ ਕੀ ਵਿਗਾੜਤਾ, ਮੈਨੂੰ ਸਰਾਪ ਜੇ ਦੇਣ ਲੱਗ ਗਿਆ।
ਸ਼ਰਾਬ ਤਾਂ ਤੈਨੂੰ ਆ ਦਿੰਨਾ ਵੀ ਜਦੋਂ ਤੂੰ ਕੋਈ ਰਿਸ਼ਤੇ ਦੀ ਗੱਲ ਛੇੜਦੀ ਐ, 10 ਕਿੱਲੇ ਵਾਹਣ ਹੋ, ਜਦੋਂ ਬਾਅਦ ਚ 10 ਕਿੱਲੇ ਵਾਲਾ ਜਿਹੜਾ 10 ਕਿੱਲੇ ਵਾਲੇ ਨਾਲ ਵਿਆਹ ਹੁੰਦਾ ਹੈ, ਉਹ ਨਸ਼ਾ ਪੱਤਾ ਕਰਦਾ, ਤਲਾਕ ਦੇ ਦਿੰਦਾ, ਫਿਰ ਵੀ 2 ਕਿੱਲੇ ਵਾਲੇ ਦੇ ਆਉਣਗੇ ਉਹ ਤੁਸੀਂ ਪਹਿਲੇ ਤੋਂ।
ਹਾਂ। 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 ਤੁਸੀਂ ਨੂੰ ਵੀ ਮੈਂ ਕਿਹੜਾ ਰੋਜ਼ ਵਿਆਹ ਕਰਾਉਣੀ।
ਉਹ ਰੋਜ਼ ਵਾਲੀ ਕੰਮ ਹੋਇਆ ਪਿਆ ਹੁਣ ਤਾਂ।
ਵੇ ਬਸ ਵੇ ਤੂੰ ਵੀ ਸੁੱਖਿਆ।
ਉਹ ਮੇਰੀ ਤਾਂ ਸਾਰੀ
ਕੱਲੇ ਜ਼ਖਮਾਂ ਤੇ ਨੂਣ ਮਿਰਚ ਨਾ ਛਿੜਕ।
ਮੇਰੀ ਤਾਂ ਸਾਰੀ ਉਮਰ ਲੰਘੀ ਪਈ ਇਹੋ ਜਿਹਾ ਕੁਝ ਦੇਖਦੇ ਨੂੰ।
ਠੀਕ ਹੈ।
ਮੈਂ ਤਾਂ ਇਹ ਅੱਜ ਕੱਲ੍ਹ ਲਵ ਮੈਰਿਜਾਂ ਕਰਾ ਲੈਂਦੇ ਆ।
ਹਾਂ।
ਮੈਂ ਤਾਂ ਉਹ ਕਰਾਉਣੂ ਆ ਹੁਣ, ਦੇਖੀ ਜਾਊ।
ਕਿਹਦੇ ਨਾਲ ਕਰਾਏਗਾ?
ਉਹ ਜਾਊਂਗਾ ਬਣ ਠਣ ਕੇ ਅੱਡਾ ਉੱਡਾਂ ਚ ਗੇੜੇ ਦੇਊਂਗਾ, ਦੇਖੀ ਜਾਊ, ਆਪੇ ਪੱਟ ਲੂੰਗਾ ਦੋ ਤਿੰਨ ਦਿਨਾਂ ਚ।
ਆਹੋ ਪੱਟ ਲੈ ਭਾਈ ਜੇ ਕੋਈ ਮਿਲਦੀ ਹੈ, ਆਪਾਂ ਤਾਂ ਕੁਛ ਨਹੀਂ ਕਹਿੰਦੇ ਤੈਨੂੰ।
ਦੇਖ ਲੈ ਫਿਰ ਮੈਂ ਕੱਲ ਤੋਂ ਜਾਣ ਲੱਗੂਗਾ, ਜੇ ਕੋਈ ਤੇਰੀ ਰਾਏ ਬਾਣੀ ਹੈ ਦੱਸ ਦੇ ਫਿਰ ਮੈਂ।
ਨਾ ਮੈਂ ਤਾਂ ਕੀ ਕਰਾਉਣੀ ਹੈ।
ਕਿਉਂ?
ਨਾ ਮੇਰਾ ਤਾਂ ਬਸ ਹੋਇਆ ਹੀ ਪਿਆ।
ਕਿਵੇਂ?
ਮੈਂ ਤਾਂ ਕਰਾਈ ਬੈਠੀ ਆ ਪਹਿਲਾਂ ਹੀ, ਮੈਂ ਤੇਰੇ ਨਾਲ ਕਿੱਥੋਂ ਕਰਾ ਲਾਂ?
ਉਹ ਜੇ ਕਰਾਉਣਾ ਤਾਂ ਕਰਾ ਲੈ, ਇਹ ਬਾਰ-ਬਾਰ ਮੌਕਾ ਨਹੀਂ ਮਿਲਦਾ ਹੁੰਦਾ ਇਹ ਜੇ।
ਵੇ ਬਸ ਹੁਣ ਕੀ ਕਰਨਾ, ਜਵਾਕਾਂ ਚੱਲਣ ਵਾਲੇ ਹੋਏ ਬੈਠੇ ਆ ਇੱਥੇ, ਲਵ ਮੈਰਿਜਾਂ ਕੀ ਤਾਰਨਗੇ।
ਉਹ ਜਵਾਕ ਦਾ ਦੇਖੀ ਜੂ, ਜਵਾਕ ਤਾਂ ਮੈਂ ਸਾਂਭ ਲੂੰਗਾ। ਕਿੰਨੇ ਜਵਾਕ ਹੈ?
ਦੋ ਹੀ ਨੇ।
ਦੋ ਐ, ਇੱਕ ਨੂੰ ਤਾਂ ਮੈਂ ਫਿਰ ਥਰਮਲ ਚਲਾ ਦਿੰਦਾ ਹਨਾ।
ਹਾਂ।
ਤੇ ਇੱਕ ਨੂੰ ਫਿਰ ਆਪਾਂ ਜੇ ਕੰਮ ਕੁੰਮ ਸਿੱਖਣ ਲਾ ਦਈਏ ਕਾਸੇ ਦਾ।
ਕਾਹਦਾ ਕੰਮ?
ਉਹ ਸਿੱਖ ਲਿਆ ਕਰੂ ਆਹ ਜਿਹੜਾ ਬਾਲ ਬੂਲ ਕੱਟਦੇ ਆ, ਕਹਿੰਦੇ ਨਾਈ ਨੂਈ ਦਾ ਕੰਮ ਵਧ ਗਿਆ।
ਹਾਂ ਹਾਂ ਹਾਂ।
ਲੂਣ ਚਲਾ ਦਿੰਦੇ ਇੱਕ ਨੂੰ।
ਹੂੰ ਹੂੰ।
ਫਿਰ ਦੇਖ ਲੈ, ਮਨ ਬਣਾ ਲੈ ਫਿਰ ਤਾਂ।
ਚੱਲ ਦੇਖਦੇ ਆ, ਕਰਦੇ ਆ ਕੋਈ ਹੱਲ।
ਓਏ ਹੱਲ ਕਰਨਾ ਤਾਂ ਕਰ ਲੈ ਭਈ, ਨਹੀਂ ਤੇਰੀ ਮਰਜ਼ੀ ਐ।
ਨਾ ਜੇ ਤੈਨੂੰ ਮਿਲਦੀ ਹੈ ਤੂੰ ਵਿਆਹ ਕਰਾ, ਮੇਰੀ ਆਸ ਤੇ ਨਾ ਰਹਿ।
ਨਹੀਂ ਫਿਰ ਜੇ ਤੂੰ ਯਾਰ ਮੈਂ ਹੋਰ ਨੂੰ ਜਵਾਬ ਦੇ ਦੇਣਾ।
ਹਾਂ।
ਚੱਲ ਫਿਰ ਤੂੰ ਲੰਘ ਜਾ ਕਹਾਂ, ਦੇਖੀ ਜਾਊ।
ਚੱਲ ਫਿਰ ਮੈਂ ਜਾਨੀ ਆ, ਤੂੰ ਆਪਦਾ ਕਰ ਲੈ, ਸਾਡੇ ਖੇਤ ਗੇੜਾ ਮਾਰੇ।
ਮੈਂ ਖੇਤ ਨਹੀਂ, ਮੈਂ ਤਾਂ ਪਾਣੀ ਦੀ ਬਾਰੀ ਸੀ, ਪਾਣੀ ਲੱਗੀ ਜਾਂਦਾ ਆਪਣੇ।